ਹਾਂਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਦੋ ਤਿੰਨ ਦਿਨ ਹੋ ਗਏ ਬਲੌਗ ਬਣਿਆ ਨਹੀਂ ਸੀ, ਕੰਮ 'ਚ ਬਿਜੀ ਸੀ ਜ਼ਿਆਦੇ, ਤੇ ਅੱਜ ਫੇਰ ਆਪਾਂ ਸਟਾਰਟਿੰਗ ਕਰਤੀ ਬਲੌਗ ਦੀ। ਚੱਲ ਰਹੀ ਹੈ ਰਾਣੀ ਸੁੰਦਰਾ। ਇੱਧਰ ਵਧੀਆ ਨੇ ਖੇਤ ਵਿੱਚ, ਵੱਡੇ ਵੀ ਨੇ, ਛੋਟੀਆਂ ਖੱਤੀਆਂ ਵੀ ਨੇ, ਪਰ ਜੀਰੀ ਸਾਰੀ ਵਿਛ ਗਈ ਏ, ਮੋਟੀ ਜੀਰੀ। ਇੱਧਰ ਇੱਕ ਹੀ ਬੀ ਲੱਗਦਾ ਤੇ ਵਿਛੀ ਹੈ, ਪਰ ਸਾਰੀ ਵਿਛ ਗਈ ਹੈ। ਪਹਿਲੇ ਲੋ ਹਾਈ 'ਚ ਚੱਲਦੀ ਵੀ ਮਸ਼ੀਨ। ਤੇ ਬਾਕੀ ਇੱਥੇ ਕਹਿੰਦੇ ਹੁਣ ਆ ਜੀਰੀ ਵੱਢੀ ਗਈ ਤੇ ਛੇ ਛੇ ਮਹੀਨੇ ਖਾਲੀ ਛੱਡ ਦਿੰਦੇ ਨੇ ਖੇਤ। ਪਾਣੀ ਦਾ ਪ੍ਰਬੰਧ ਘੱਟ ਹੈ ਨਾ, ਜੀਰੀ ਵੀ ਮੀਂਹ ਵਾਲੇ ਪਾਣੀਆਂ ਨਾਲ ਹੀ ਹੁੰਦੀ ਏ। ਕਣਕ ਬੀਜਦੇ ਨਹੀਂ ਹੈਗੇ ਕਈ, ਤੇ ਬੀਜ ਲੈਂਦੇ ਮਾੜਾ ਮੋਟਾ ਕੋਈ ਖੇਤੀਬਾੜੀ ਕਰ ਲੈਂਦੇ, ਬਾਕੀ ਕਹਿੰਦੇ ਛੇ ਛੇ ਮਹੀਨੇ ਹੀ ਪਈਆਂ ਰਹਿੰਦੀਆਂ। ਬਾਕੀ ਬਣੇ ਰਹੋ ਇਸੇ ਤਰ੍ਹਾਂ, ਦਿਖਾਉਂਦੇ ਆ ਮਾਹੌਲ ਚਾਲ। ਝੂਠ ਬਹੁਤ ਬੋਲਦੇ ਇੱਧਰ ਲੋਕ, ਬੜੀ ਬਹਿਸ ਹੁੰਦੀ ਹੈ ਜਦੋਂ ਖੇਤ ਵੱਢੇ ਜਾਂਦੇ ਨੇ ਲਿਖਣ ਵੇਲੇ। ਪੂਛ ਦਾ ਪੱਲਾ ਆਪਾਂ ਖੋਲਤਾ, ਲਾਂਗਾ ਜ਼ਿਆਦਾ ਡਿੱਗੇ ਕਰਕੇ ਇੱਕ ਦਿਨ ਅੜ ਗਿਆ ਸੀਗਾ ਕੰਮ, ਇਸ ਕਰਕੇ ਖੋਲ ਹੀ ਛੱਡਿਆ। ਲਓ ਵੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਤੇ, ਕਿਸਾਨ ਖੜੇ ਨੇ ਆ ਕੇ। ਇਹ ਹੈ ਇੱਕ ਟੁਕੜਾ ਤੇ ਉਸਤਾਦ ਜੀ ਚਲਾ ਰਹੇ ਨੇ ਮਸ਼ੀਨ। ਗੋਪੀ ਨੂੰ ਵਿਆਹ ਹੋਣ ਕਰਕੇ ਘਰੇ ਵਿਆਹ ਸਾਨੂੰ ਦੇ ਰਿਸ਼ਤੇਦਾਰਾਂ ਦੇ ਤੁਰ ਗਿਆ ਸੀਗਾ, ਘਰੇ ਬਾਈ ਆ ਗਿਆ ਸੀ ਨਾ। ਇਹ ਸਾਡੇ ਏਜੰਟ ਸਾਹਿਬ, ਕੈਸੇ ਹੋ?
ठीक है, डाका है।
ਠੀਕ ਠਾਕ ਹੈ। ਮੂੰਹ ਹੋਰ ਭਰ ਲਓ। ਇਹ ਲਾਲ ਪਤਾ ਨਹੀਂ ਕੀ ਖਾਂਦੇ ਨੇ, ਮੂੰਹ ਭਰੀ ਰੱਖਦੇ ਨੇ ਸਾਰਾ ਦਿਨ। ਲਾਂਘਾ ਵੇਖੋ ਡਿੱਗਣ ਦਿਆ, ਇਸ ਲਈ ਪੱਲਾ।
ये साथी तो बांधना पड़ेगा। फिर साथी किधर गया लाल वाला?
लाल वाला गाड़ी पे है, बांध देंगे।
ये बांधो ना तो फिर।
ਚੱਲ ਰਹੀ ਹੈ ਟਰਾਲੀਆਂ ਦੇਖੋ, ਡਬਲ ਟੈਰੀ
अरे बारको बारको तो
ਵਧੀਆ ਹੈ, ਪਲਟਦੀ ਪੁਲਟਦੀ ਨਹੀਂ। ਝੋਨਾ ਦਿਖਾ ਦਈਏ ਤੁਹਾਨੂੰ, ਝੋਨਾ ਛੱਤੀਸਗੜ੍ਹ ਦਾ। ਦੇਖੋ ਬਈ, ਹੱਥ ਸਾਡੇ ਕਾਲੇ ਹੀ ਰਹਿੰਦੇ ਨੇ, काम ही ऐसा है भाई, के करे। इसका बन गया ये वाला साठ, एक सत्तर वो साठ, ये दो तीस हो गया, ठीक।
उसको बोलना रुक बुला रहा हूँ।
हाँ, वो एक टुकड़ा हो रहा है उसका भी, वो भी है अभी उसका बोल रहा है, ये टुकड़ा भी उनका ही है।
उसको बताया उसको कौन? हाँ हाँ
तो फिर ये तो बोल रहा था टोटल एक अस्सी है, ऐसे थोड़ा होगा, ये तो टोटल एक अस्सी बोल रहा था।
हाँ वही तो बोल रहा हूँ मैं,
हाँ, खेत ज्यादा है, मैंने नाप लिया, ये भी नाप लूंगा मैं तो।
ज्यादा है।
ਲਓ ਵੀ ਮਿੱਤਰੋ, ਚੱਲਦਾ ਪਿਆ ਕੰਮ ਜੋਰਾਂ ਸ਼ੋਰਾਂ ਤੇ। ਇੱਧਰ ਵੱਢ ਕੇ ਆਏ ਆ, ਆ ਪੂਰਾ ਪਲਾਟ ਆਪਾਂ ਹੀ ਵੱਢਿਆ ਆ। ਇੱਧਰ ਖੜੇ ਨੇ। ਹਾਂ, ਦੰਦ ਦਿਖਾਈ।
बोलिए, दिखा दो।
कितनी उम्र है तुम्हारी? हाँ हाँ, झूठ बोल रहे हो।
हमारी बीस। झूठ नहीं बोल रहा हूँ मैं।
हाँ, कौन सा सन है?
दो हजार छह।
फिर ये उम्र है, ये क्या मुंह भर रखा है, अभी शादी तक नहीं हुआ। ये देख लो जेंट साहब, आप पुलिस वाला देख लो ना, तो पुलिस वाला ये तो।
एजेंट ने
और भाई
राम राम भाई,
हमारे ब्लॉगर को
बताओ कोई बात छत्तीसगढ़ की।
हमारे ब्लॉगर लाइक करो, सब्सक्राइब करो।
लाइक करो, सब्सक्राइब करो और शेयर करके कमेंट में डालो।
हाथ में क्या है तेरे?
हाथ में मोबाइल है, ये हाथ में कुछ नहीं है, ये खाली है।
वो हाथ में। हाँ हम्म
हेलो
पूरे अच्छी काट रही है, पंजाब से आया हार्वेस्टर।
हेलो, हाँ
इसको सुला दो, दिन में ही दारू पी रखी है इसने।
बोलिए सर जी, आप कौन बोल रहे हैं?
ਪਾਣੀ ਲਿਆਓ ਭਰ ਕੇ, ਪਾਣੀ ਕੋ ਨਹੀਂ ਹੈਗਾ।
हेलो,
ये हमारा कैंपर, कैंपर ला,
हाँ
ये हमारा कैंपर।
ਕੈਂਪਰ ਦਾ ਢੱਕਣ ਖਰਾਬ ਹੋ ਗਿਆ।
हाँ
ਉਹ ਵੀ ਮਿੱਤਰੋ, ਐਡੀਆਂ ਐਡੀਆਂ ਵੱਟਾਂ ਟਪਾਉਣੀਆਂ ਪੈਂਦੀਆਂ ਜੇ, ਪੱਲੇ ਖੋਲਿਆਂ ਤੇ ਹੋਰੀ ਤਰ੍ਹਾਂ ਲੱਗਦੀ ਮਸ਼ੀਨ। ਇਹ ਛੋਟੂ ਭਾਈ, ਇਹ ਮਸਤੀ में रहता पूरा दिन, ਮੁਜਰੇ ਵਾਲੀ ਏ।
हेलो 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 भाई, इधर दिखाइए, ये है दो पचहत्तर महिंद्रा पुत्र मिश्रा, वो गिन्नी गिन्नी है वो।
इधर दिखाइए, ये मिश्रा जी।
और हो गया, उधर दिखाइए गाड़ी को।
ਗਾਡੀ ਵਿਛਿਆ ਚੱਕ ਰਹੀ ਆ, ਪੂਰਾ ਵਿਛਿਆ ਪਿਆ ਥੱਲੇ।
तो पता नहीं का
और इसको दिखा दो, हमारे सोलो आ गया। हाय करो, हमारे ये है आदमी, ये कटवाने के लिए आया है, इसका धान कट नहीं रहा है, ये बहुत परेशान हो गया है, बार बार आ रहा है।
मूर्ख।
ਲਓ ਵੀ ਮਿੱਤਰੋ, ਪਹੁੰਚ ਗਏ ਟਿਕਾਣੇ ਤੇ। ਖੜੀ ਹੈ ਸੁੰਦਰਾ ਰਾਣੀ। ਅੱਜ ਇੱਧਰ ਨੂੰ ਮੂੰਹ ਹੋ ਗਿਆ ਕਿਉਂਕਿ ਇੱਧਰੋਂ ਆਏ ਹਾਂ। ਕਿਉਂ ਫੋਰਮੈਨ?
ਵਧੀਆ ਬਈ।
ਹਾਂ, ਬੱਚਾ ਪਾਲਟੀ ਸਾਫ ਕਰੋ ਵੀ ਗਾਡੀ ਕੋ। ਚੌਧਰੀ,
हाँ भाई।
ਚੌਧਰੀ ਆਪਣੇ ਹਰਿਆਣੇ ਚ ਬੰਦਿਆਂ ਨੂੰ ਕਹਿੰਦੇ ਨੇ ਨਾ, ਜਾਟਾਂ ਨੂੰ।
हाँ, चौधरी बोलते हैं, वो बड़े लोग होते हैं,
ਇਹ ਗੁੱਸਾ ਕਰਦਾ। जो हमारे जाट होते हैं ना हरियाणा में, उसको चौधरी बोलते हैं।
उनको चौधरी बोलते हैं। जो हमारे बड़े लोग हैं, सरदार जी बोलते हैं उसको।
हाँ, जैसे हमारे को सरदार जी बोलते हैं, वैसे चौधरी बोलते हैं हरियाणा में।
बोलते हैं ऐसे।
ਇਹ ਗਲਤ, ਇਹ ਕਹਿੰਦਾ ਗਲਤ ਕਹਿਣਾ, ਇਹ ਕਹਿੰਦਾ ਤੂੰ ਗਲਤ ਕਹਿਣਾ, ਗੁੱਸਾ ਕਰਦਾ।
अरे कभी आओ ना पंजाब देखना आके, हैं? नहीं, गलत नहीं बोलते।
बोलते ना चौधरी।
हम्म परी स्कूल गई थी आज?
ए बच्चा लोग,
आज तो छुट्टी थी। हाँ, कल जाएगी ना?
आ, सर। हाँ।
ठीक। नहीं, पंजाब ले जाऊंगा अगर स्कूल ना गई तो। ठीक है ना गोपाल?
हम्म, ठीक है।
ठीक है।
तो स्कूल में जाही हो?
चलो भाई, अब नहाने जा रहे हैं।
चलो ना आइए मित्रों।